ਹਾਂਜੀ ਸਰ, ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ।
ਜੀ ਸਰ, ਕੀ ਨਾਮ ਹੈ?
ਕਿਹੜੀ ਜਗ੍ਹਾ?
ਹਰਪ੍ਰੀਤ ਸਿੰਘ ਤੇ ਆਪਣੇ ਇੱਥੇ ਸੁੰਦਰ ਨਗਰ ਫੈਕਟਰੀ ਹੈ, ਦੁਕਾਨ ਸਾਡੀ ਵੇਟਗੰਜ ਹੈਗੀ ਹੈ।
ਅੱਛਾ, ਤੇ ਸਰ, ਕੀ ਹੋਇਆ ਕਿ ਦੇਰ ਰਾਤ ਨੂੰ ਕੋਈ ਚੋਰੀ ਚੋਰੀ ਦਾ ਮਾਮਲਾ ਆਇਆ ਜਿਹਨਾਂ ਹੱਥੋਂ ਪਾਈ ਵੀ ਤੁਹਾਡੇ ਨਾਲ ਕੀਤੀ ਗਈ?
ਨਹੀਂ, ਦੇਰ ਰਾਤ ਦੀ ਗੱਲ ਨਹੀਂ ਹੈ, 5 ਸਵਾ ਪੰਜ ਵਜੇ ਦੇ ਵਿਚਕਾਰ ਦੀ ਗੱਲ ਹੈ।
ਸ਼ਾਮ ਦੀ ਗੱਲ ਹੈ।
ਹਾਂ, 5 ਵਜੇ ਸਵਾ ਪੰਜ ਵਜੇ ਸ਼ਾਮ ਦੀ ਗੱਲ ਹੈ। ਤੇ ਮਤਲਬ ਮੈਂ ਆਪਣਾ ਆਫਿਸ ਵਿੱਚ ਕੰਮ ਕਰਕੇ ਨਿਕਲ ਹੀ ਰਿਹਾ ਸੀ ਬਾਹਰ ਤੇ ਅਚਾਨਕ ਹੀ ਦੋ ਆਪਣਾ ਬੰਦੇ ਆਏ ਮੇਰੇ ਫੈਕਟਰੀ ਆਪਣਾ ਵੈਪਨ ਦੇ ਨਾਲ ਤੇ ਮੇਰੇ ਗਾਰਡ ਨੂੰ ਗਨ ਪੁਆਇੰਟ ਤੇ ਰੱਖ ਕੇ ਤੇ ਉਸ ਤੋਂ ਬਾਅਦ ਫਿਰ ਮੈਨੂੰ ਗਨ ਪੁਆਇੰਟ ਤੇ ਲਿੱਤਾ ਉਹਨਾਂ ਨੇ। ਤੇ ਉਹਨਾਂ ਨੇ ਡਿਮਾਂਡ ਕੀਤੀ 50 ਲੱਖ ਰੁਪਏ ਦੀ ਕਿ ਸਾਨੂੰ ਖੜੇ ਪੈਰ 50 ਲੱਖ ਰੁਪਏ ਚਾਹੀਦੇ। ਤੇ ਜਿੰਨੇ ਚ ਇਹ ਸਭ ਗੱਲਬਾਤ ਕਰ ਰਹੇ ਸੀ ਤੇ ਨਾਲ ਦੇ ਨਾਲ ਮੇਰਾ ਡੀਵੀਆਰ ਵਗੈਰਾ ਸਭ ਉਹਨਾਂ ਨੇ ਡਿਸਟਰੋਏ ਕਰਤਾ, ਜਿਸ ਤੋਂ ਐਵੀਡੈਂਸ ਵਗੈਰਾ ਸਾਰਾ ਸਾਹਮਣੇ ਆਉਣਾ ਚਾਹੀਦਾ ਸੀਗਾ। ਤੇ ਬਸ ਜਦੋਂ ਇਹ ਮਤਲਬ ਗੱਲਬਾਤ ਹੋ ਰਹੀ ਸੀ ਤੇ ਜਦ ਮੈਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਪਾਇਆ ਕਿ ਮੇਰੇ ਕੋਲ ਇਹ ਅਮਾਉਂਟ ਹੈ ਨਹੀਂ ਇੱਦਾਂ ਦੀ, ਇਹੋ ਜਿਹੀ ਕੁਝ ਅਮਾਉਂਟ ਹੈ ਨਹੀਂ,
ਹਿੱਟ ਵਗੈਰਾ ਵੀ ਕੀਤਾ ਤੁਹਾਨੂੰ?
ਤੇ ਫਿਰ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ। ਹੱਥਾਪਾਈ 'ਚ ਫਿਰ ਆਪਣਾ ਮਤਲਬ ਹੱਥਾਪਾਈ 'ਚ ਉਹਨਾਂ ਨੂੰ ਵੀ ਲੱਗੀ ਹੈ ਤੇ ਮੈਨੂੰ ਵੀ ਲੱਗੀ। ਤੇ ਉਹਦੇ 'ਚ ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਤਲਬ ਇੱਕ ਕਾਈਂਡ ਆਫ ਉਹ ਕਨਵਿੰਸ ਜਿਹਾ ਹੋ ਗਿਆ, ਉਹਨਾਂ ਨੂੰ ਪਤਾ ਲੱਗਿਆ ਕਿ ਜ਼ਿਆਦਾ ਦੇਰ ਅਸੀਂ ਇੱਥੇ ਰੁਕ ਨਹੀਂ ਸਕਦੇ, ਪੈਸੇ ਪੂਸੇ ਹੈ ਨਹੀਂ ਮੇਰੇ ਕੋਲ, ਤੇ ਉਹ ਨਿਕਲ ਗਿਆ ਉਹ।
ਉਸ ਟਾਈਮ ਦਫ਼ਤਰ 'ਚ ਤੁਸੀਂ ਕਿੰਨੇ ਬੰਦੇ ਸੀ?
ਮੈਂ ਸੀਗਾ ਤੇ ਇੱਕ ਮੇਰੀ ਲੇਬਰ ਸੀਗੀ, ਲੇਬਰ ਸੀ ਤੇ ਇੱਕ ਦੁਕਾਨ ਦਾ ਮੁੰਡਾ ਵੀ ਸੀਗਾ, ਫੈਕਟਰੀ ਦੇ ਮੁੰਡਾ ਵੀ ਸੀਗਾ।
ਸਰ, ਕੁੱਲ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਇਹ ਵਾਰਦਾਤ ਮਤਲਬ?
ਟੋਟਲ ਦੋ ਸੀਗੇ।
ਤੇ ਦੋ ਮਤਲਬ ਸਰਦਾਰ ਸੀ, ਮੋਨੇ ਸੀ?
ਮੋਨੇ ਸੀਗੇ।
ਮੋਨੇ।
ਮੋਨੇ ਸੀਗੇ, ਇਹਨਾਂ ਨੇ ਮਾਸਕ ਪਾਇਆ ਸੀਗਾ ਤੇ ਹੱਥ ਪਾਈ 'ਚ ਮਾਸਕ ਵੀ ਲੱਥ ਗਿਆ ਸੀਗਾ ਇੱਕ ਮੁੰਡੇ ਦਾ।
ਜਗ੍ਹਾ ਕਿਹੜੀ ਪੈਂਦੀ ਹੈ ਜਿਸ ਜਗ੍ਹਾ ਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਸ ਸੁੰਦਰ ਨਗਰ ਹੈ, ਸਾਡੇ ਏਰੀਆ ਦਾ ਨਾਮ ਜਗਤ ਨਗਰ ਪੈਂਦਾ ਹੈ।
ਅੱਛਾ, ਕਿਸ ਚੀਜ਼ ਦਾ ਕੰਮ ਹੈ?
ਆਪਣਾ manufacturing of garments, winter wear ਦਾ ਆਪਣਾ।
ਕਿੰਨੇ ਸਮੇਂ ਤੋਂ ਤੁਸੀਂ ਮਤਲਬ ਇਹ ਵਪਾਰ ਕਰ ਰਹੇ ਹੋ ਇੱਥੇ ਇਸ ਜਗ੍ਹਾ ਤੇ?
ਇਸ ਜਗ੍ਹਾ ਤੇ ਮੈਂ 2015 ਤੋਂ, 10 ਸਾਲ ਹੋ ਗਏ ਮੈਨੂੰ।
10 ਸਾਲ ਤੋਂ ਪਹਿਲਾਂ ਵੀ ਕਦੀ ਇਹੋ ਜਿਹੀ ਵਾਰਦਾਤ ਹੋਈ ਹੈ, ਕਦੀ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ?
ਨਹੀਂ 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 ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ, ਇਹੋ ਜਿਹਾ ਕਦੇ ਵੀ ਨਹੀਂ ਹੋਇਆ।
ਕੋਈ ਪਹਿਚਾਣ ਵੀ, ਜਿਵੇਂ ਤੁਸੀਂ ਕਹਿ ਰਹੇ ਹੋ ਮਾਸਕ ਉਤਾਰਨ ਦੀ ਕੋਸ਼ਿਸ਼, ਕੋਈ ਲੱਗਾ ਕੋਈ ਪੁਰਾਣਾ ਵਰਕਰ
ਨਹੀਂ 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 ਨਹੀਂ, ਇਹ ਨਹੀਂ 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 ਨਹੀਂ, ਕਹਿੰਦੇ ਕਿ ਅਸੀਂ ਜੱਗੂ ਦੇ ਬੰਦੇ ਆ।
ਵਗੈਰਾ ਏਦਾਂ ਦਾ ਕੁਝ?
ਤੈਨੂੰ ਪਤਾ ਨਹੀਂ ਕੌਣ ਆ, ਅਸੀਂ ਤਾਂ ਜੱਗੂ ਦੇ ਬੰਦੇ ਆ ਤੇ ਜੋ ਅਸੀਂ ਮੈਨੂੰ ਨਹੀਂ ਪਤਾ ਕੌਣ ਹੈ, ਗੈਂਗਸਟਰ ਹੈ ਨਹੀਂ ਹੈ, ਮੈਨੂੰ ਨਹੀਂ ਪਤਾ।
ਗੈਂਗਸਟਰ?
ਉਹ ਕਹਿੰਦੇ ਜੱਗੂ ਦੇ ਬੰਦੇ ਆ, ਸਾਨੂੰ ਜੱਗੂ ਨੇ ਭੇਜਿਆ ਹੈ।
ਪਹਿਲਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ, ਕਾਲ ਵਗੈਰਾ ਜਾਂ ਕੋਈ ਇਦਾਂ ਦਾ ਕੁਝ ਆਇਆ ਹੋਵੇ ਤੁਹਾਨੂੰ ਕੋਲ?
ਨਹੀਂ, ਕਦੇ ਵੀ ਨਹੀਂ ਆਇਆ ਲਾਈਫ ਵਿੱਚ।
ਸਿੱਧਾ ਆ ਕੇ ਉਹ ਤੁਹਾਡੇ ਫੈਕਟਰੀ ਦੇ ਅੰਦਰ ਵੜ ਗਏ?
ਹਾਂਜੀ ਹਾਂਜੀ।
ਤੇ ਸੀਸੀਟੀਵੀ ਲੱਗੀ ਸੀ? ਸੀਸੀਟੀਵੀ ਲੱਗੇ ਫੈਕਟਰੀ 'ਚ?
ਹਾਂਜੀ ਹਾਂਜੀ ਹਾਂਜੀ।
ਤੇ ਘਟਨਾ ਕੈਦ ਹੋਈ ਕੈਮਰੇ 'ਚ?
ਹਾਂ, ਜਿੰਨੀ ਕੁ ਦੇਰ ਮਤਲਬ ਉਹਨਾਂ ਨੇ ਡਿਸਟਰੋਏ ਨਹੀਂ ਕੀਤਾ ਸੀਗਾ, ਡਿਸਟਰੋਏ ਕਰਨ ਤੋਂ ਪਹਿਲਾਂ ਪਹਿਲਾਂ ਵਾਲਾ ਸਾਰਾ ਜਿਹੜਾ ਵਾਰਦਾਤ ਹੈ ਉਹ ਰਿਕਾਰਡ ਵਿੱਚ ਆ ਚੁੱਕਿਆ ਹੈ।
ਕਿੰਨਾ ਕੁ ਸਮਾਂ ਫੈਕਟਰੀ 'ਚ ਰਹੇ ਨੇ?
5-10 ਮਿੰਟ ਤੱਕ ਰਹੇ ਨੇ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਕੁਝ ਵੀ ਨਹੀਂ ਹੋਇਆ, ਕਿਸੇ ਵੀ ਚੀਜ਼ ਦਾ ਨੁਕਸਾਨ ਨਹੀਂ ਹੋਇਆ।
ਲੈ ਕੇ ਗਏ ਕੁਛ?
ਨਹੀਂ ਨਹੀਂ ਨਹੀਂ।
ਪੁਲਿਸ ਨੂੰ ਇਨਫੋਰਮ ਕਰਤਾ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰ ਚੁੱਕੇ, ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਤੇ ਅੱਜ ਮੌਕੇ ਤੇ ਵੀ ਪਹੁੰਚੀ ਹੈ ਪੁਲਿਸ?
ਹਾਂਜੀ ਹਾਂਜੀ, ਅੱਜ ਵੀ ਪਹੁੰਚੀ, ਕੱਲ ਵੀ ਪਹੁੰਚੀ ਸੀਗੀ। ਕੱਲ ਵੀ ਉਹਨਾਂ ਨੇ ਕਾਫੀ
ਅਜੇ ਇਸ ਨੂੰ ਅਸੀਂ ਨਾ ਡੂੰਘਾਈ ਨਾਲ ਚੈੱਕ ਕਰ ਰਹੇ ਹਾਂ, ਸੀਸੀ ਫੁਟੇਜ ਚੈੱਕ ਕਰ ਰਹੇ ਹਾਂ। ਰਾਤ ਵੀ ਚੈੱਕ ਕੀਤੀ, ਹੁਣ ਵੀ ਸਾਡੀ ਟੀਮਾਂ ਲੱਗੀਆਂ ਚੈੱਕ ਕਰ ਰਹੇ ਹਾਂ। ਅਜੇ ਇਹਨੂੰ ਹਰ ਐਂਗਲ ਤੋਂ ਖੰਗਾਲਿਆ ਜਾਵੇਗਾ, ਠੀਕ ਹੈ। ਜਿੰਨੇ ਵਰਕਰ ਜਾਂ ਮੈਂਬਰ ਨੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀ ਫੈਕਟਰੀ ਦੇ ਵਿੱਚ ਨੇ।
ਬਾਕੀ ਜਿਹੜੀ ਜਿਹੜੀ ਬੈਕਵਰਡ ਫਾਰਵਰਡ ਚੈੱਕ ਕਰਾਂਗੇ ਕੈਮਰੇ, ਕਿਸ ਸਾਈਡ ਤੋਂ ਆਏ, ਕਿਸ ਸਾਈਡ ਗਏ ਆ।
ਕਿੰਨੇ ਕੁ ਵਜੇ ਦਾ ਮਾਮਲਾ?
ਇਹ ਕਰੀਬ 5:30 ਵਜੇ ਦਾ ਕੱਲ੍ਹ।
ਤੇ ਕਿੱਥੇ ਫੈਕਟਰੀ ਕਿੱਥੇ ਹੈ?
ਉਹ ਸੁੰਦਰ ਨਗਰ ਫੈਕਟਰੀ ਹੈ, ਸ਼ਿਮਲਾ।
ਕੋਈ ਹਥਿਆਰ ਵਗੈਰਾ ਵੀ ਸੀਗੇ?
ਸੁੰਦਰ।
ਹਥਿਆਰ ਵਗੈਰਾ ਵੀ ਸੀਗੇ?
ਹਥਿਆਰ ਬਾਰੇ ਹੈ ਤਾਂ ਆ ਰਿਹਾ, ਵਿਖਾ ਤਾਂ ਰਿਹਾ, ਪਰ ਉਹ ਚੈੱਕ ਕੀ ਚਲੋ ਉਹਦਾ ਉਹ ਡੰਮੀ ਹੋ ਗਈ।
ਸਰ, ਫਰਦਰ ਇਨਵੈਸਟੀਗੇਸ਼ਨ?
ਉਹ ਤਾਂ ਫਰਦਰ ਇਨਵੈਸਟੀਗੇਸ਼ਨ ਅਸੀਂ ਬੈਕ ਉਹਨਾਂ ਦਾ ਪਿੱਛਾ ਕਰ ਰਹੇ, ਸਾਡੀ ਟੀਮਾਂ ਲੱਗੀਆਂ ਤੇ ਸਾਨੂੰ ਪੂਰੀ ਆਸ ਹੈ ਅਸੀਂ ਛੇਤੀ ਇਹਨਾਂ ਨੂੰ ਕਾਬੂ ਕਰ ਲਾਂਗੇ।
ਇੱਕ ਫੈਕਟਰੀ ਮਾਲਕ ਦਾ ਇਹ ਕਹਿਣਾ ਸੀ ਕਿ ਜੱਗੂ ਨਾਮ ਦੇ ਬੰਦੇ ਦਾ ਉਹ ਕਹਿ ਰਹੇ ਸੀ ਕਿ ਪਹਿਲਾਂ ਵੀ ਤੁਹਾਨੂੰ ਧਮਕੀਆਂ ਵਗੈਰਾ ਦਿੱਤੀਆਂ।
ਮੈਂ ਜੱਗੂ ਦਾ ਬੰਦਾ ਹਾਂ, ਜੱਗੂ ਦੇ ਬੰਦੇ।
ਨਹੀਂ, ਅਜੇ ਮੇਰੇ ਕੋਲ ਇਹ ਗੱਲ ਸਾਹਮਣੇ ਨਹੀਂ, ਮੈਂ ਕੱਲ੍ਹ ਵੀ ਉਹਨਾਂ ਕੋਲ ਮਿਲੀ, ਅੱਜ ਸੁਬਾਹ ਮੈਂ ਮਿਲਿਆ ਉਹਨਾਂ ਨੂੰ, ਮੇਰੇ ਕੋਲ ਇਹ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਮੈਂ ਉਹਨਾਂ ਨਾਲ ਤਾਲਮੇਲ ਕਰਕੇ ਹਾਂਜੀ।
ਜਾਂਚ ਜਾਰੀ ਹੈ। ਠੀਕ।